ਸਾਸੀਕਾਲ ਜੀ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮਹਿੰਦਰਜੀਤ ਸਿੰਘ ਤੁਆਣਾ ਸਵਾਗਤ ਕਰਦਾ ਹਾਂ ਵੱਡੀ ਖਬਰ ਪਟਿਆਲਾ ਦੇ ਐਸਐਸਪੀ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਤੋਂ ਅੱਜ ਦੀ ਇੱਕ ਸ਼ਰਮਿਕਾਲੀਦਲ ਵੱਲੋਂ ਲਗਾਤਾਰ ਐਸਐਸਪੀ ਨੂੰ ਘੇਰਿਆ ਜਾ ਰਿਹਾ ਹੈ ਉਸ ਦੀ ਆਡੀਓ ਲੀਕ ਮਾਮਲੇ ਵਿੱਚ ਉਸ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਹੁਣ ਸ਼ਰਮਿਕਾਲੀਦਲ ਦੇ ਆਗੂ ਅਰਸ਼ਦੀਪ ਖਲੇ ਨੇ ਇੱਕ ਵੱਡਾ ਇਲਜ਼ਾਮ ਲਗਾਇਆ ਉਹਨਾਂ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਇਹ ਆਡੀਓ AI ਦੁਆਰਾ ਬਣਾਈ ਗਈ ਹੈ ਪਰ ਉਹਨਾਂ ਦਾਅਵਾ ਕੀਤਾ ਕਿ ਡੇਢ ਘੰਟੇ ਵਿੱਚ ਹੀ ਇਸ ਦੀ ਪਛਾਣ ਕਿੱਥੋਂ ਹੋ ਗਈ ਉਨਾ ਪੰਜਾਬ ਪੁਰਸ ਤੋਂ ਸਵਾਲ ਕੀਤਾ ਕਿ ਡੇਢ ਘੰਟੇ ਵਿੱਚ ਹੀ ਇਸ ਦੀ ਇੰਨੀ ਪਛਾਣ ਕਿੱਥੇ ਹੋ ਗਈ ਜਦਕਿ ਇਸ ਵਿੱਚ ਬਹੁਤ ਜ਼ਿਆਦਾ ਸਮਾਂ ਲੱਗਦਾ ਹੈ ਪਟਿਆਲਾ ਪੁਲਿਸ ਦੇ ਐਸਐਸਪੀ ਵਰਨ ਸ਼ਰਮਾ ਜੀ ਤੇ ਪਟਿਆਲਾ ਪੁਲਿਸ ਦੀ ਇੱਕ ਵਾਇਰਲ ਆਡੀਓ ਦਾ ਜਿੱਥੇ ਸਪਸ਼ਟ ਦਸ਼ਾ ਨਿਰਦੇਸ਼ ਪਟਿਆਲੇ ਦੇ ਐਸਐਸਪੀ ਵਰਨ ਸ਼ਰਮਾ ਜੀ ਦੇ ਰਹੇ ਨੇ ਕਿ ਵਿਰੋਧੀ ਉਮੀਦਵਾਰਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਾ ਪਹੁੰਚਣ ਦਿਓ ਉਹਨਾਂ ਨੂੰ ਉਹਦੇ ਘਰਾਂ ਤੋਂ ਚੱਕ ਲਓ ਰਸਤੇ ਦੇ ਵਿੱਚ ਚੱਕ ਲਓ ਔਰ ਇਸ ਹੱਦ ਤੱਕ ਉਸ ਆਡੀਓ ਦੇ ਵਿੱਚ ਇਨਸਟਰਕਸ਼ਨ ਦਿੱਤੀ ਗਈ ਕਿ ਮੇਰੀ ਆਬਜ਼ਰਵਰ ਸਹਿਬਾਨਾਂ ਦੇ ਨਾਲ ਮੀਟਿੰਗ ਹੋ ਗਈ ਹੈ ਜਿਹੜੇ ਆਬਜ਼ਰਵਰ ਹੈ ਦੋ ਆਬਜ਼ਰਵਰਾਂ ਦਾ ਨਾਮ ਉਸ ਆਡੀਓ ਕਾਲ ਦੇ ਵਿੱਚ ਲਿਆ ਗਿਆ ਇੱਕ ਕੋਸ਼ਤਵ ਸ਼ਰਮਾ ਆਈਪੀਐਸਜੀ ਦਾ ਇੱਕ ਪ੍ਰੀਤੀ যাদব ਜੀ ਦਾ ਕਹਿੰਦੇ ਜੀ ਆਬਜ਼ਰਵਰ ਵੀ ਹੈ ਸਮਝਦੇ ਨੇ ਕਿ ਸਰਕਾਰ ਨੇ ਧੱਕਾ ਕਰਨਾ ਹੈ ਪਰ ਧੱਕਾ ਨੋਮੀਨੇਸ਼ਨ ਸੈਂਟਰਾਂ ਦੇ ਅੰਦਰ ਨਾ ਹੋਵੇ ਜਿੱਦਾਂ ਪੰਚਾਇਤੀ ਚੋਣਾਂ ਦੇ ਵਿੱਚ ਹੋਇਆ ਸੀ ਵੀਡੀਓ ਨਹੀਂ ਬਣਨੀ ਚਾਹੀਦੀ ਸੋ ਬਾਰੋ-ਬਾਰ ਕਰੋ ਜਿਹੜੇ ਲੋਕਲ ਆਮ ਆਦਮੀ ਪਾਰਟੀ ਦੇ ਲੀਡਰ ਤੇ ਐਮਐਲਏ ਨੇ ਉਹਨਾਂ ਨੂੰ ਸੈਟੀਸਫਾਈ ਕਰੋ ਤੇ ਜਿਹੜੇ ਅੱਗੋਂ ਐਸਐਚਓ ਨੇ ਡੀਐਸਪੀ ਨੇ ਉਹ ਐਸਐਸਪੀ ਸਾਹਿਬ ਨੂੰ ਉਸ ਆਡੀਓ 'ਚ ਵਿਸ਼ਵਾਸ ਦਿਵਾਏ ਨੇ ਕਿ ਜੀ ਅਸੀਂ ਪੋਲਿਟিক্যাল ਡਾਇਰੈਕਸ਼ਨਾਂ ਲੈ ਕੇ ਚੱਲ ਰਹੇ ਹਾਂ ਤੇ ਐਸਐਸਪੀ ਸਾਹਿਬ ਇਸ ਹੱਦ ਤੱਕ ਗਏ ਕਿ ਆਪਣੇ ਅਫਸਰਾਂ ਨੂੰ ਹਲਾਸ਼ੇਰੀ ਦਿੱਤੀ ਕਿ ਜੋ ਮਰਜ਼ੀ ਕਰਕੇ ਆਜੋ ਜੇ ਕੋਈ ਸ਼ਿਕਾਇਤ ਵੀ ਆਊਗੀ ਤਾਂ ਮੈਂ ਬੈਠਾ ਮੈਂ ਪੋਜ਼ਿਟਿਵ ਰਿਪੋਰਟ ਬਣਾ ਦੂੰਗਾ ਉਸ ਆਡੀਓ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਔਰ ਖਾਸ ਕਰਕੇ ਮੈਂ ਕਿਉਂਕਿ ਮੈਂ ਲੀਗਲ ਸੈੱਲ ਦਾ ਪ੍ਰਧਾਨ ਹਾਂ ਅਸੀਂ 4 ਤਰੀਕ ਨੂੰ ਸਵੇਰੇ ਇੱਕ ਜਿਹੜੀ ਕੰਪਲੇਂਟ ਹੈ ਉਹ ਸੂਬਾ ਇਲੈਕਸ਼ਨ ਕਮਿਸ਼ਨਰ ਰਾਜਕਮਲ ਚੌਧਰੀ ਸਾਹਿਬ ਨੂੰ ਦਿੱਤੀ ਕਿ ਜੀ ਇਹ ਇੱਕ ਵਾਇਰਲ ਆਡੀਓ ਹੈ ਜਿਹੜੀ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਜ਼ਿੰਮੇਵਾਰ ਪੰਜਾਬੀ ਹੋਣ ਦੇ ਨਾਤੇ ਉਹ ਟਵੀਟ ਕੀਤੀ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਦੇਖਣ ਕਿ ਕਿਸ ਤਰੀਕੇ ਪੁਲਿਸ ਦਾ ਜਿਹੜਾ ਸਿਆਸੀ ਕਰਨਾ ਹੈ ਉਹ ਆਮ ਆਦਮੀ ਪਾਰਟੀ ਨੇ ਕੀਤਾ ਰਾਜਕਮਲ ਚੌਧਰੀ ਸਾਹਿਬ ਨੂੰ ਕੰਪਲੇਂਟ ਦੇਣ ਤੋਂ ਬਾਅਦ ਇੱਕ ਪੀਆਈਐਲ ਜਿਹੜੀ ਕਿ ਹੁਣ ਮਾਨਯੋਗ ਪੰਜਾਬ ਰਿਆਣਾ ਹਾਈ ਕੋਰਟ ਚ ਚੱਲ ਰਹੀ ਹੈ ਸੀਡਬਲਯੂਪੀ ਪੀਆਈਐਲ 358 2025 ਦੀ ਉਹਦੀ ਮੈਂਸ਼ਨਿੰਗ ਸਵੇਰੇ ਚੀਫ ਜਸਟਿਸ ਸਾਹਿਬ ਦੇ ਬੈਂਚ ਤੇ ਅਸੀਂ ਕੀਤੀ ਹੈ ਅਕਾਲੀ ਦਲ ਵੱਲੋਂ ਤੇ ਚੀਫ ਜਸਟਿਸ ਦੇ ਬੈਂਚ ਨੇ ਉਹ ਸੁਣਵਾਈ ਲਈ ਲਾਈ ਸੇਮ ਡੇ ਹੁਣ ਜਦੋਂ ਇੱਕ ਕੰਪਲੇਂਟ ਚਲੀ ਗਈ ਰਾਜਕਮਲ ਚੌਧਰੀ ਸਾਹਿਬ ਕੋਲੇ ਇੱਕ ਪੀਆਈਐਲ ਫਾਈਲ ਹੋ ਗਈ ਮਾਨਯੋਗ ਪੰਜਾਬ ਤੇ ਰਿਆਣਾ ਹਾਈ ਕੋਰਟ ਦੇ ਵਿੱਚ ਤਾਂ ਇੱਕਦਮ ਪਟਿਆਲਾ ਦੀ ਪੁਲਿਸ ਹਰਕਤ ਦੇ ਵਿੱਚ ਆਈ ਤੇ ਡੀਆਈਜੀ ਸਾਹਿਬ ਜਿਹੜੇ ਪਟਿਆਲਾ ਦੇ ਨੇ ਇਹਨਾਂ ਨੇ ਇੱਕ ਚਿੱਠੀ ਲਿਖੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹ ਚਿੱਠੀ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰੂੰਗਾ ਜਿੱਥੇ ਉਹ ਡੀਆਈਜੀ ਸਾਹਿਬ ਕਹਿੰਦੇ ਨੇ ਕਹਿੰਦੇ ਜੀ ਕਿ ਇਹ ਇੱਕ ਏਆਈ ਵੀਡੀਓ ਹੈ ਏਆਈ ਕੰਟੈਂਟ ਹੈ ਜਿਹਦੇ ਬਾਬਤ ਪਟਿਆਲਾ ਪੁਲਿਸ ਨੇ ਐਫਆਈਆਰ ਦਰਜ ਕਰ ਲਈ ਹੈ ਤੇ ਹੁਣ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਮੈਂ ਪਹਿਲੀ ਗੱਲ ਪਟਿਆਲਾ ਦੇ ਡੀਆਈਜੀ ਸਾਹਿਬ ਨੂੰ ਇਹ ਸਵਾਲ ਕਰਦਾ ਆ ਚਿੱਠੀ ਨੰਬਰ ਹੈ ਇਹਦਾ ਨੰਬਰ ਹੈ ਜੀ 42236 ਇਹ 4 12 2025 ਨੂੰ ਇਹ ਡੀਆਈਜੀ ਪਟਿਆਲਾ ਲਿਖਦੇ ਨੇ ਹੁਣ ਡੀਆਈਜੀ ਪਟਿਆਲਾ ਇਹ ਦੱਸਣ ਦੀ ਖੇਚਲ ਕਰਨ ਕਿ ਇੱਕ ਡੇਢ ਘੰਟੇ ਦੇ ਵਿੱਚ ਕਿਹੜੀ ਇਨਵੈਸਟੀਗੇਸ਼ਨ ਹੋਈ ਕਿਹੜੀ ਲੈਬੋਰੀ ਨੇ ਇਹ ਸਰਟੀਫਿਕੇਟ ਦਿੱਤਾ ਕਿ ਇਹ ਆਈ ਵੀਡੀਓ ਹੈ ਜਿਹਨੂੰ ਡਿਕਲੇਅਰ ਕਰਕੇ ਇੱਕ ਐਫਆਈਆਰ ਨੰਬਰ 52 4 12 2025 ਅੰਡਰ ਸੈਕਸ਼ਨ 319 336 356 66 ਡੀ ਆਫ ਦਾ ਆਈਟੀ ਐਕਟ ਇਹ ਪਟਿਆਲਾ ਪੁਲਿਸ ਨੇ ਦਰਜ ਕਰ ਲਈ ਔਰ ਉਰੀ ਬਸ ਨਹੀਂ ਇਸ ਤੋਂ ਬਾਅਦ ਲਗਾਤਾਰ ਪਟਿਆਲਾ ਦੀ ਪੁਲਿਸ ਨੇ 94 ਬੀ ਐਨ ਐਸ ਦੇ ਨੋਟਿਸ ਕੱਢਣੇ ਸ਼ੁਰੂ ਕਰਤੇ ਕਿਹਨੂੰ ਕੱਢੇ ਜਿਹੜੇ ਪੱਤਰਕਾਰਾਂ ਨੇ ਵੀਡੀਓ ਸ਼ੇਅਰ ਕੀਤੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੇ ਵੀਡੀਓ ਸ਼ੇਅਰ ਕੀਤੀ ਤੇ ਇੱਕ ਨੋਟਿਸ 94 ਬੀ ਐਨ ਐਸ ਦਾ ਮੈਨੂੰ ਵੀ ਪਰਮਾਰ ਸਾਹਿਬ ਦੀ ਐਸ ਆਈ ਟੀ ਨੇ ਭੇਜਿਆ ਕਿ ਤੁਸੀਂ ਆ ਜਿਹੜੀ ਕੰਪਲੇਂਟ ਹੈ ਇਹ ਕੰਪਲੇਂਟ ਨੰਬਰ 253 ਜਿਹੜੀ ਸੂਬਾ ਚੋਣ ਕਮਿਸ਼ਨ ਨੂੰ ਦਿੱਤੀ ਹੈ ਤਾਂ ਮੈਨੂੰ ਪਰਮਾਰਤ ਸਾਹਿਬ ਨੇ ਕਿਹਾ ਕਿ ਜੀ ਇਹਦੇ ਵਿੱਚ ਤੁਹਾਡੀ ਸਟੇਟਮੈਂਟ ਬਹੁਤ ਜ਼ਰੂਰੀ ਹੈ ਕਿਉਂਕਿ ਤੁਸੀਂ ਇਹ ਸੂਬਾ ਚੋਣ ਕਮਿਸ਼ਨ ਨੂੰ ਦਿੱਤੀ ਹੈ ਮੈਂ ਪਰਮਾਰਤ ਸਾਹਿਬ ਕੋਲੇ গিਵਨ ਟਾਈਮ ਤੇ ਪੁਲਿਸ ਹੈੱਡਕੁਆਰਟਰ ਦੇ ਵਿੱਚ ਪੇਸ਼ ਹੋਇਆ ਤੁਸੀਂ ਸਾਰੇ ਜਾਣਦੇ ਮੈਂ ਪਰਮਾਰਤ ਸਾਹਿਬ ਨੂੰ ਉੱਥੇ ਜਾ ਕੇ ਇਹ ਗੱਲ ਕਹੀ ਮੈਂ ਕਿਹਾ ਪਰਮਾਰਤ ਸਾਹਿਬ ਇਨਵੈਸਟੀਗੇਸ਼ਨ ਦਾ ਬੇਸਿਕ ਸੂਲ ਕੀ ਹੈ ਬੇਸਿਕ ਸੂਲ ਇਹ ਹੈ ਕਿ ਇਹ ਇੱਕ ਰਿਟਰਨ ਕੰਪਲੇਂਟ ਹੈ ਜਿਹਦੇ ਨਾਲ ਪੈਨ ਡਰਾਈਵ ਲੱਗੀ ਐ ਜਿਸ ਪੈਨ ਡਰਾਈਵ ਦੇ ਵਿੱਚ ਉਹ ਵਾਇਰਲ ਆਡੀਓ ਕੰਟੈਂਟ ਹੈ ਇਨਵੈਸਟੀਗੇਸ਼ਨ ਕਿੱਥੋਂ ਸ਼ੁਰੂ ਹੋਊਗੀ ਇਨਵੈਸਟੀਗੇਸ਼ਨ ਸ਼ੁਰੂ ਹੋਊਗੀ ਪਟਿਆਲਾ ਪੁਲਿਸ ਦੇ ਸਾਰੇ ਮੋਬਾਈਲ ਫੋਨ ਕਬਜ਼ੇ 'ਚ ਲੈ ਕੇ ਪਟਿਆਲਾ ਦੇ ਐਸਐਸਪੀ ਦਾ ਮੋਬਾਈਲ ਫੋਨ ਕਬਜ਼ੇ 'ਚ ਲੈ ਕੇ ਉਹਨਾਂ ਦੀ ਟਾਵਰ ਲੋਕੇਸ਼ਨਸ ਕਢਾ ਕੇ ਉਹਨਾਂ ਦੀਆਂ ਕਾਲ ਰਿਕਾਰਡਿੰਗ ਡਿਟੇਲਸ ਲੈ ਕੇ ਜਿਹਨੂੰ ਸੀਡੀਆਰ ਕਹਿੰਦੇ ਆ ਇਹੀ ਇਨਵੈਸਟੀਗੇਸ਼ਨ ਦਾ ਬੇਸਿਕ ਕਸੂਲ ਹੈ ਉੱਥੋਂ ਹੀ ਪਤਾ ਲੱਗੂਗਾ ਨਾ オリジナル ਕੰਟੈਂਟ ਕੋਈ ਸਾਡੇ ਕੋਲ ਤਾਂ ਹੈ ਨਹੀਂ ориجنલ контент ਤਾਂ વાયરલ ਹੈ ਜੇ ਕਿਸੇ ਕੋਲੇ ਕੋਈ オリجنલ контент ਹੈ ਉਹ ਹੈ ਪਟਿਆਲਾ ਦੀ ਪੁਲਿਸ ਉਹ ਅਫਸਰ ਜਿਨ੍ਹਾਂ ਨੇ ਉਹ ਆਡੀਓ ਕਾਲ ਕੀਤੀ ਹੈ ਉਹਨਾਂ ਦੇ ਫੋਨ ਹਲੇ ਤੱਕ ਕਿਸੇ ਇਨਵੈਸਟੀਗੇਸ਼ਨ ਚ ਕਬਜ਼ੇ ਚ ਨਹੀਂ ਲਏ ਇਨਵੈਸਟੀਗੇਸ਼ਨ ਟੋਟਲ 1% ਚੱਲ ਰਹੀ ਹੈ ਜਿਹਦਾ ਇੱਕੋ ਇੱਕ ਮਕਸਦ ਹੈ ਕਿ ਜੀ ਇਹ AI ਵੀਡੀਓ ਹੈ ਇਹ AI ਵੀਡੀਓ ਜਿਹੜਾ ਸ਼ੇਅਰ ਕਰੂਗਾ ਉਹ ਮਲਜ਼ਮ ਹੈ ਇਹੀ ਇਨਵੈਸਟੀਗੇਸ਼ਨ ਪੰਜਾਬ ਦੀ ਪੁਲਿਸ ਕਰ ਰਹੀ ਸੀ ਇਸ ਤੋਂ ਬਾਅਦ ਇਹ ਕੇਸ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਚ ਸੁਣਵਾਈ ਲਈ ਹੈ। ਔਰ ਕੋਰਟ ਨੇ ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸੈਕਸ਼ਨ 243 ਦੇ ਵਿੱਚ ਜਦੋਂ ਇਲੈਕਸ਼ਨ ਪ੍ਰੋਸੈਸ ਔਨ ਹੁੰਦਾ ਹੈ ਉਦੋਂ ਕੋਈ ਵੀ ਕੋਰਟ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇੰਟਰਫੇਅਰ ਨਹੀਂ ਕਰਦੇ। ਇਲੈਕਸ਼ਨ ਕਮਿਸ਼ਨ ਦਾ ਡੋਮੇਨ ਹੈ। ਇਲੈਕਸ਼ਨ ਕਮਿਸ਼ਨ ਇਨਚਾਰਜ ਹੈ। ਇਸ ਸਮੇਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਤੇ ਉਹਦੇ ਇਨਚਾਰਜ ਰਾਜਕਮਲ ਚੌਧਰੀ ਸਾਹਿਬ ਹੈ। ਸਾਰਾ ਪ੍ਰਸ਼ਾਸਨ ਰਾਜਕਮਲ ਚੌਧਰੀ ਸਾਹਿਬ ਨੂੰ ਜਵਾਬ ਦੇ ਪਰ ਮੈਨੂੰ ਅੱਜ ਇਹ ਲੱਗਦਾ ਕਿ ਜਿਹੜਾ ਹਾਈ ਕੋਰਟ ਦਾ ਆਰਡਰ ਆਇਆ ਕਿਉਂਕਿ ਰਾਜਕਮਲ ਚੌਧਰੀ ਸਾਹਿਬ ਨੇ ਜਵਾਬ ਦੇਣਾ ਸੀ ਕੋਰਟ ਦੇ ਵਿੱਚ ਆਖਰੀ ਤਰੀਕ ਤੇ ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਕੀ ਸਪੈਸਿਫਿਕ ਸਟੈਂਡ ਹੈ ਦੇਖੋ ਸੂਬੇ ਦੇ ਵਿੱਚ ਇੱਕ ਆਡੀਓ ਕਾਲ ਵਾਇਰਲ ਹੋ ਜਾਂਦੀ ਹੈ ਜਿਹੜੀ ਕਿ ਪ੍ਰਿਜ਼ਿਊਮਡ ਟੂ ਬੀ ਇੱਕ ਐਸਐਸਪੀ ਦੀ ਹੈ ਤੇ ਲੋਕਲ ਪੁਲਿਸ ਪ੍ਰਸ਼ਾਸਨ ਦੀ ਹੈ ਜਿਹਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਹੈ ਸ਼ਿਕਾਇਤ ਨੰਬਰ ਉਹਦਾ 253 ਤੇ ਕੋਰਟ ਨੂੰ ਆ ਕੇ ਰਾਜਕਮਲ ਚੌਧਰੀ ਸਾਹਿਬ ਨੇ ਦੱਸਣਾ ਸੀ ਕਿ ਇਹਦੇ 'ਚ ਹੁਣ ਤੱਕ ਕੀ ਕੀਤਾ ਗਿਆ ਪਰ ਜਦੋਂ ਕੱਲ ਇਸ ਕੋਰਟ ਦੀ ਹੀਅਰਿੰਗ ਦੁਬਾਰਾ ਰੀਜ਼ਿਊਮ ਹੋਈ ਜਿਹਦੇ 'ਚ ਇਹ ਆਰਡਰ ਆਇਆ ਜਿਹਦੇ ਬਾਰੇ ਆਪਾਂ ਗੱਲ ਕਰਾਂਗੇ ਕੋਰਟ ਦੀ ਹੀਅਰਿੰਗ ਦੇ ਵਿੱਚ ਰਾਜਕਮਲ ਚੌਧਰੀ ਸਾਹਿਬ ਨੇ ਜਿਹੜਾ ਇੱਕ ਐਫੀਡੇਵਿਟ ਇਹਨਾਂ ਦੇ ਵਕੀਲ ਸਾਹਿਬ ਨੇ ਆ ਕੇ ਫਾਈਲ ਕੀਤਾ ਉਹਨਾਂ ਨੇ ਇਹ ਗੱਲ ਕਹੀ ਕਿ ਜੀ ਪਟਿਆਲਾ ਦੀ ਪੁਲਿਸ ਇਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਅਸੀਂ 6 ਬੰਦਿਆਂ ਨੂੰ ਸਮਨ ਕੱਢੇ ਨੇ ਉਹ 6 ਬੰਦੇ ਉਹਨਾਂ ਚੋਂ ਇੱਕ ਐਡਵੋਕੇਟ ਅਰਸ਼ਦੀਪ ਕਲੇਰ ਜਿਹੜੇ ਸਾਡੇ ਕੋਲ ਇੱਕ ਵਾਰੀ ਅਪੀਅਰ ਹੋਏ ਨੇ ਦੁਬਾਰਾ ਆਏ ਨਹੀਂ ਬਾਕੀ ਅੱਗੇ ਨਹੀਂ ਆ ਰਹੇ ਇਹ オリジナル ਕੰਟੈਂਟ ਹੈ ਜਦਕਿ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ オリジナル ਕੰਟੈਂਟ ਜਾਂ オリਜਿਨ ਦੀ ਤਾਂ ਬਾਅਦ ਦੇ ਵਿੱਚ ਲੋੜ ਹੈ ਤੁਸੀਂ ਪਹਿਲਾਂ ਜਿਹੜਾ ਕੰਟੈਂਟ ਸੋਸ਼ਲ ਮੀਡੀਆ ਤੇ ਉਹਦੀ ਤਾਂ ਜਾਂਚ ਕਰਾਓ ਪਹਿਲਾਂ ਤਾਂ ਇਹ ਅ ਸਰਟਨ ਕਰਾਉ ਕਿ ਉਹਦੇ ਚ ਕੋਈ ਕਟਿੰਗ ਤਾਂ ਨਹੀਂ ਕੋਈ ਅਮਿਸ਼ਨ ਤਾਂ ਨਹੀਂ ਕੋਈ ਵਾਇਸ ਦੀ ਹੈਡਿੰਗ ਤਾਂ ਨਹੀਂ ਉਹ ਤਾਂ ਹੋ ਸਕਦੀ ਹੈ ਪਰ ਐਸੀ ਕੋਈ ਜਾਂਚ ਨਹੀਂ ਕੀਤੀ ਗਈ ਸਿਰਫ ਇੱਕ ਗੱਲ ਕੋਰਟ ਨੂੰ ਦੱਸੀ ਗਈ ਕਿ ਜੀ ਜਿਹੜੇ ਪਟਿਆਲਾ ਦੇ ਐਸਐਸਪੀ ਐ ਉਹ ਛੁੱਟੀ ਤੇ ਚਲੇ ਗਏ ਮਤਲਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਚੋਣ ਕਮਿਸ਼ਨ ਨੇ ਕੋਈ ਡਾਇਰੈਕਸ਼ਨ ਨਹੀਂ ਪਾਸ ਕੀਤੀ ਪਰ ਪਟਿਆਲਾ ਦੇ ਐਸਐਸਪੀ ਇਹ ਤੋਂ ਬਾਅਦ ਇਹ ਕਿਉਂਕਿ ਆਡੀਓ ਦਾ ਹੁਣ ਇਸ਼ੂ ਵੱਡਾ ਬਣ ਗਿਆ ਪਟਿਆਲਾ ਦੇ ਐਸਐਸਪੀ ਛੁੱਟੀ ਤੇ ਚਲੇ ਗਏ ਫਿਰ ਸਟੇਟ ਨੇ ਸ਼੍ਰੋਮਨੀ ਅਕਾਲੀ ਦਲ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਐਡਵੋਕੇਟ ਜਨਰਲ ਕਹਿੰਦੇ ਜੀ ਇਹ ਤਾਂ ਬਿਲਕੁਲ ਹੀ ਸਿਆਸੀ ਕਰਨਾ ਜੀ ਇਹ ਤਾਂ ਸਿਆਸੀ ਪਾਰਟੀ ਹੈ ਇਹਨੂੰ ਤਾਂ ਪੀਆਇਲ ਪਾਉਣ ਦਾ ਹੱਕ ਹੀ ਹੈ ਨਹੀਂ ਤਾਂ ਉੱਥੇ ਕੋਰਟ ਨੇ ਮੇਨਟੇਨੇਬਿਲਟੀ ਤੇ ਸਟੇਟ ਨੂੰ ਕਿਹਾ ਕਿ ਉਹ ਅਸੀਂ ਦੇਖਣਾ ਇਹ ਕੋਰਟ ਦਾ ਡੋਮੇਨ ਹੈ ਕਿ ਮੇਨਟੇਨੇਬਿਲਟੀ ਦੇ ਉੱਤੇ ਕੋਰਟ ਨੇ ਇਹਦੇ ਤੇ ਫੈਸਲਾ ਲੈਣਾ ਸੋ ਹੁਣ ਕੋਰਟ ਦਾ ਜਿਹੜਾ ਡਿਟੇਲਡ ਆਰਡਰ ਹੈ ਇਹ ਸਾਰੇ ਕਾਸੇ ਦੇ ਵਿੱਚ ਅੱਜ ਸਾਹਮਣੇ ਆਇਆ ਕਿਉਂਕਿ ਕੱਲ ਦੀ ਹੀアリング ਤੋਂ ਬਾਅਦ ਇੱਕ ਗੱਲ ਸਪਸ਼ਟ ਹੋ ਗਈ ਸੀ ਕਿ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਨੇ ਉਹ ਫੇਲ ਹੋਏ ਨੇ ਆਪਣੀ ਡਿਊਟੀ ਨੂੰ ਡਿਸਚਾਰਜ ਕਰਨ ਦੇ ਵਿੱਚ ਕੋਰਟ ਨੇ ਕੱਲ ਵੀ ਜਦੋਂ ਇਹ ਆਰਡਰ ਹਲੇ ਸੁਣਾਇਆ ਨਹੀਂ ਸੀ ਕੋਰਟ ਨੇ ਕਲੀਅਰ ਕਰਤਾ ਸੀ ਕਿ ਇਹ ਜਿਹੜੀ ਵੀਡੀਓ ਹੈ ਇਹਦੀ ਜਿਹੜੀ ਜਾਂਚ ਹੈ ਇਹ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਹੈ ਆਊਟਸਾਈਡ ਪੰਜਾਬ ਹੋਣੀ ਚਾਹੀਦੀ ਹੈ ਉਹ ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ ਚ ਨਹੀਂ ਸੋ ਅੱਜ ਦੇ ਇਸ ਆਰਡਰ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੰਦੀ ਹੈ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਇਦੀ ਜਾਂਚ ਨਹੀਂ ਕਰ ਸਕਦੀ। ਇਹਦੀ ਜਾਂਚ ਉਹੀ ਏਜੰਸੀ ਕਰੂ ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਪ੍ਰਭਾਵ ਤੋਂ ਬਾਹਰ ਹੈ। ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਜਾਂ ਪੰਜਾਬ ਪੁਲਿਸ ਦੇ ਕੰਟਰੋਲ ਦੇ ਵਿੱਚ ਨਹੀਂ। ਔਰ ਅੱਗੇ ਇਹ ਫਸਟ ਟਾਈਮ ਕੋਈ ਐਸਾ ਆਰਡਰ ਆਇਆ ਚਲਦੀ ਇਲੈਕਸ਼ਨ ਚ ਜਿੱਥੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਸਮਝਾਇਆ ਕਿ ਤੁਹਾਡੀ ਡਿਊਟੀ ਕੀ ਹੈ। ਕੋਰਟ ਨੂੰ ਲਿਖਣਾ ਪਿਆ ਇਹਦੇ ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਹਾਡੀ ਡਿਊਟੀ ਹੈ ਕਿ ਤੁਸੀਂ ਇੰਪਾਰਸ਼ੀਅਲ ਦੇਖੋ ਤੁਹਾਡੀ ਡਿਊਟੀ ਹੈ ਕਿ ਤੁਸੀਂ ਕਿਸੇ ਪੋਲਿਟিক্যাল ਪਾਰਟੀ ਨਾਲ ਅਲਾਈਂਡ ਨਾ ਦੇਖੋ ਔਰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਹੈ ਇਹ ਚੀਜ਼ ਤੁਸੀਂ ਵਿਸ਼ਵਾਸ ਦਿਵਾਉਣਾ ਹੈ ਔਰ ਇਹਦੇ ਵਿੱਚ ਫਰਦਰ ਕੋਰਟ ਨੇ ਇਹ ਤੱਕ ਰਿਕਾਰਡ ਕੀਤਾ ਜਿਹੜਾ ਜੌਰਡਰ ਆਇਆ ਹੈ ਕਿ ਸਾਰੀ ਵੀਡੀਓ ਕੋਰਟ ਨੇ ਸੁਣੀ ਹੈ ਇਹਦੇ ਕੰਟੈਂਟਸ ਕੋਰਟ ਨੇ ਦੇਖੇ ਨੇ ਔਰ ਜੋ ਅਫਸਰ ਦੇ ਅਲੀਗੇਸ਼ਨ ਨੇ ਕੋਰਟ ਨੇ ਆਪਣੇ ਪੈਰਾ ਨੰਬਰ 2 ਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਉਹ ਜਿਹੜੇ ਅਲੀਗੇਸ਼ਨ ਹੈ ਉਹਨਾਂ ਨੂੰ ਨਹੀਂ ਇਸ ਆਰਡਰ ਚ ਇਨਕੋਰਪੋਰੇਟ ਕਰਨਾ ਚਾਹੁੰਦੇ ਕਿਤੇ ਜਾਂਚ ਨਾ ਪ੍ਰਭਾਵਿਤ ਹੋ ਜੇ ਇਸ ਹੱਦ ਤੱਕ ਹਾਈ ਕੋਰਟ ਨੂੰ ਜਾਣਾ ਪਿਆ ਔਰ ਅੱਗੇ ਮਾਨਯੋਗ ਪੰਜਾਬ ਤੇ ਰਿਆਣਾ ਹਾਈ ਕੋਰਟ ਨੇ ਕਮਿਸ਼ਨ ਦੇ ਉੱਤੇ ਇਹ ਟਿੱਪਣੀ ਕੀਤੀ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪਣੇ ਆਪ ਹੀ ਐਕਸ਼ਨ ਲੋ ਮਤਲਬ ਜੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੂੰ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਪੈ ਰਿਹਾ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪ ਹੀ ਐਕਸ਼ਨ ਲੋ ਤਾਂ ਆਪਾਂ ਸੀਰੀਅਸਨੈਸ ਸਮਝ ਸਕਦੇ ਆ ਕਿ ਮਾਨਯੋਗ ਪੰਜਾਬ ਤੇ ਰਹਿਣਾ ਹਾਈ ਕੋਰਟ ਕਿਸ ਹੱਦ ਤੱਕ ਚਿੰਤਤ ਨੇ ਜੋ ਸਟੇਟ ਦੇ ਵਿੱਚ ਹੋ ਰਿਹਾ ਔਰ ਉਸ ਤੋਂ ਅੱਗੇ ਉਹਨਾਂ ਨੇ ਪੁੱਛਿਆ ਕਿ ਹੁਣ ਤੱਕ ਇਹ ਚ ਇਨਸਟਰਕਸ਼ਨਸ ਕਿਉਂ ਨਹੀਂ ਦਿੱਤੀਆਂ ਗਈ ਜਦੋਂ ਇਹ ਆਡੀਓ ਸਟੇਟ ਇਲੈਕਸ਼ਨ ਕਮਿਸ਼ਨ ਦੇ ਧਿਆਨ ਦੇ ਵਿੱਚ ਆ ਗਈ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੇ ਤੇ ਕੀ ਕੀਤਾ ਕੀ ਕੋਈ ਇਨਸਟਰਕਸ਼ਨ ਜਾਰੀ ਹੋਈ ਕੀ ਕਿਸੇ ਪੁਲਿਸ ਨੂੰ ਕਿਸੇ ਐਸਚਓ ਨੂੰ ਕੋਈ ਐਸੀ ਇਨਸਟਰਕਸ਼ਨ ਜਾਰੀ ਹੋਈ ਕਿ ਜੋ ਕੁਝ ਇਹ ਤੁਹਾਨੂੰ ਸਰਕਾਰ ਡਿਕਟੇਟ ਦੇ ਰਹੀ ਹੈ ਇਹਦੇ ਮੁਤਾਬਕ ਨਹੀਂ ਚੱਲਣਾ ਸੋ ਐਸੀ ਕੋਈ ਇਨਸਟਰਕਸ਼ਨ ਉਥੇ ਕੋਰਟ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਪੇਸ਼ ਨਹੀਂ ਕਰ ਸਕੇ ਸੋ ਇਹਦੇ ਚ ਵੀ ਇਨਕੋਰਪੋਰੇਟਡ ਹੈ ਸੋ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੋ ਜਿਹੜੀਆਂ ਇਨਸਟਰਕਸ਼ਨਸ ਨੇ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਬੜੀਆਂ ਕਲੀਅਰ ਕਰਤੀਆਂ ਨੇ ਔਰ ਮੈਂ ਚਾਹੂੰਗਾ ਕਿ ਰਾਜਕਮਲ ਚੌਧਰੀ ਸਾਹਿਬ ਇਹ ਆਰਡਰ ਨੂੰ ਪੜਨ ਔਰ ਇਹਦੇ ਮੁਤਾਬਕ ਜੋ ਕੋਰਟ ਚਾਹੁੰਦੀ ਹੈ ਉਹ ਕਰਨ ਪਹਿਲੀ ਇਨਸਟਰਕਸ਼ਨ ਜੋ ਟਿੱਪਣੀ ਕੀਤੀ ਗਈ ਹੈ ਕੋਰਟ ਵੱਲੋਂ ਕਿ ਇਹ ਜਿਹੜੀ ਵੀਡੀਓ ਦੀ ਜਾਂਚ ਦੇਖੋ ਪਹਿਲਾਂ ਇੱਕ ਇਸ਼ੂ ਸੀ ਕਿ ਸੀਐਫਐਸਐਲ ਹੋਵੇ ਜੀ ਇਹ ਲੈਬਾਰਟਰੀ ਨੂੰ ਪੰਜਾਬ ਤੋਂ ਬਾਹਰ ਭੇਜਤਾ ਜਾਵੇ ਪਰ ਹੁਣ ਕੋਰਟ ਨੇ ਬੜਾ ਕਲੀਅਰ ਕਰਤਾ ਹੈ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਐਸੀ ਏਜੰਸੀ ਤੋਂ ਕਰਾਈ ਜਾਏ ਜਿਹੜੀ ਪੰਜਾਬ ਸਰਕਾਰ ਦੇ ਦਾਇਰੇ ਤੋਂ ਬਾਹਰ ਹੋਵੇ ਜਿਹੜੀ ਪੰਜਾਬ ਸਰਕਾਰ ਦੇ ਜਿਹਦੇ ਪੰਜਾਬ ਸਰਕਾਰ ਦਾ ਕੋਈ ਕੰਟਰੋਲ ਨਾ ਹੋਵੇ ਸੋ ਹੁਣ ਜਿਹੜੀ ਇੱਕ ਪਰਮਾਰ ਸਾਹਿਬ ਦੀ ਐਸਆਈਟੀ ਹੈ ਜਿਹੜਾ ਇੱਕ ਪਰਚਾ ਦਰਜ ਕਰਕੇ ਡੀਆਈਜੀ ਸਾਹਿਬ ਨੇ ਦੱਸਿਆ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਜਾਂਚ ਦਾ ਹੁਣ ਕੋਈ ਮਾਇਨਾ ਨਹੀਂ ਰਹਿ ਜਾਂਦਾ ਜਿਸ ਚ ਪੱਤਰਕਾਰਾਂ ਨੂੰ ਸੱਦਿਆ ਸੋ ਹੁਣ ਕੋਰਟ ਨੇ ਕਲੀਅਰ ਕਰਤਾ ਹੈ ਕਿ ਜਾਂਚ ਜਾਊਗੀ ਉਸ ਏਜੰਸੀ ਕੋਲੇ ਜਿਹੜੀ ਕਿ ਪੰਜਾਬ ਪੁਲਿਸ ਦੇ ਪ੍ਰਭਾਵ ਤੋਂ ਬਾਹਰ ਹੋਵੇ ਸੋ ਪੰਜਾਬ ਪੁਲਿਸ ਪਰਮਾਰ ਸਾਹਿਬ ਡੀਜੀਪੀ ਇਹ ਤਾਂ ਸਾਰੀ ਹੁਣ ਉਹਦੇ ਪ੍ਰਭਾਵ ਦੇ ਅੰਦਰ ਹੈ ਪੰਜਾਬ ਸਰਕਾਰ ਦੇ ਸੋ ਇਹ ਇਹਦੇ ਚ ਅੱਗੇ ਜਾਂਚ ਨਹੀਂ ਵੱਧ ਸਕਦੇ ਦੂਜੀ ਜਿਹੜੀ ਗੱਲ ਇਸ ਆਰਡਰ ਦੇ ਵਿੱਚ ਕਹੀ ਗਈ ਹੈ ਉਹ ਆਰਡਰ ਦੇ ਵਿੱਚ ਦੂਜੀ ਗੱਲ ਇਹ ਹੈ ਕਿ ਸਾਰੇ ਐਸ ਐਚ ਓਜ਼ ਨੂੰ ਜਿੰਨਾ ਸਟਾਫ ਇਲੈਕਸ਼ਨ ਡਿਊਟੀ ਚ ਇਨਵੋਲਡ ਹੈ ਸਟੇਟ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਅੱਜ ਹੀ ਹਦਾਇਤਾਂ ਜਾਰੀ ਕਰਨਗੇ ਕਿ ਸਾਰੇ ਦਾ ਸਾਰਾ ਜਿਹੜਾ ਪੋਲ ਪ੍ਰੋਸੈਸ ਉਹ ਇੰਪਾਰਸ਼ੀਅਲ ਹੋਵੇ ਔਰ ਕੋਰਟ ਨੇ ਕਿਹਾ ਕਿ ਹਦਾਇਤਾਂ ਤੁਹਾਨੂੰ ਕਰ ਦੇਣੀਆਂ ਚਾਹੀਦੀਆਂ ਸੀ ਕੋਰਟ ਨੂੰ ਕਹਿਣ ਦੀ ਲੋੜ ਸੋ ਸਟੇਟ ਇਲੈਕਸ਼ਨ ਕਮਿਸ਼ਨ ਹੁਣ ਬਾਉਂਡ ਹੈ ਇਸ ਹਾਈ ਕੋਰਟ ਦੇ ਆਰਡਰ ਦੇ ਨਾਲ ਉਹ ਜਿਹੜੀ ਨਿਰਪੱਖ ਜਾਂਚ ਕਿਸੇ ਐਸੀ ਏਜੰਸੀ ਤੋਂ ਕਰਾਉਣ ਦੇ ਲਈ ਜਿਹੜੀ ਪੰਜਾਬ ਤੋਂ ਬਾਹਰਲੀ ਹੋਵੇ ਸਾਰੇ ਐਸ ਐਚ ਓ ਨੂੰ ਦਿਸ਼ਾ ਨਿਰਦੇਸ਼ ਦੇਣ ਦੇ ਲਈ ਕਿ ਜਿਹੜਾ ਚੋਣ ਪ੍ਰੋਸੈਸ ਹੈ ਉਹ ਫ੍ਰੀ ਤੇ ਫੇਅਰ ਹੋਵੇ ਸੋ ਇਹ ਜਿਹੜਾ ਆਰਡਰ ਹੈ ਇਸ ਆਰਡਰ ਨੇ ਇੱਕ ਗੱਲ ਬੜੀ ਸਪਸ਼ਟ ਕਰਤੀ ਹੈ ਕਿ ਜੋ ਪੰਜਾਬ ਪੁਲਿਸ ਦਾ ਸਟੈਂਡ ਸੀ ਕਿ ਵੀਡੀਓ ਇਹ ਆਈ ਹੈ ਉਹ ਖਤਮ ਹੋ ਗਿਆ ਹਲ ਤਾਂ ਜਾਂਚ ਕਰਨੀ ਹੈ ਹਲ ਤਾਂ ਸਟੇਟ ਤੋਂ ਬਾਹਰਲੀ ਏਜੰਸੀ ਜਾਂਚ ਕਰੂਗੀ ਸੋ ਜਿਹੜਾ ਤੱਤ ਭੜਤੀ ਚ ਇੱਕ ਪਰਚਾ ਦਰਜ ਕੀਤਾ ਗਿਆ ਜਿਹਦੇ ਚ ਪੱਤਰਕਾਰਾਂ ਨੂੰ ਵਕੀਲ ਸਹਿਬਾਨਾਂ ਨੂੰ ਹੋਰ ਸ਼ਰਮਣੀ ਕਲਦਲ ਦੇ ਵਰਕਰਾਂ ਨੂੰ ਸੱਦਿਆ ਜਾ ਰਿਹਾ ਇਹ ਪਰਚੇ ਤੇ ਡੀਆਈਜੀ ਸਾਹਿਬ ਦੀ ਇਸ ਲੈਟਰ ਤੇ ਬਹੁਤ ਵੱਡੇ ਸਵਾਲੀਆ ਨਿਸ਼ਾਨ ਕੋਰਟ ਦੇ ਆਰਡਰ ਨੇ ਖੜੇ ਕਰ ਦਿੱਤੇ ਨੇ ਸੋ ਹੁਣ ਮੈਂ ਆਸ ਕਰਦਾ ਹਾਂ ਰਾਜਕਮਲ ਚੌਧਰੀ ਸਾਹਿਬ ਤੋਂ ਆਸ ਕਰਦਾ ਹਾਂ ਕਿ ਚੌਧਰੀ ਸਾਹਿਬ ਜੋ ਹੋਇਆ ਚਲੋ ਮੰਨਿਆ ਪਰ ਹੁਣ 11 ਤੋਂ ਲੈ ਕੇ ਅੱਜ 11 ਤਰੀਕ ਹੈ ਇਮੀਡੀਏਟਲੀ ਕੋਰਟ ਨੇ ਕਿਹਾ ਕਿ ਤੁਸੀਂ ਇਨਸਟਰਕਸ਼ਨ ਪਾਸ ਕਰਨੀਆਂ ਨੇ ਸੋ ਇਮੀਡੀਏਟਲੀ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਓ ਇਹ ਮਹਿਸੂਸ ਕਰਾਓ ਕਿ ਜਿਹੜੇ ਬਾਕੀ ਦੇ 4 ਦਿਨ ਰਹਿ ਗਏ ਕਿਉਂਕਿ 14 ਨੂੰ ਵੋਟਾਂ ਨੇ 17 ਨੂੰ ਰਿਜ਼ਲਟ ਹੈ ਜਿਹੜੇ ਹੁਣ ਬਾਕੀ ਦੇ ਬਚੇ ਦਿਨ ਨੇ ਉਹਦੇ ਚ ਪੰਜਾਬ ਦੇ ਵਿੱਚ ਘੱਟੋ-ਘੱਟ ਜਿੰਨੇ ਕੁ ਉਮੀਦਵਾਰ ਫਰੇਚ ਰਹਿ ਗਏ ਕਿਉਂਕਿ ਬਾਕੀ ਤਾਂ ਕਾਗਜ਼ ਰਿਜੈਕਟ ਕਰਾਤੇ ਬਾਕੀ ਤਾਂ ਨਾਮੀਨੇਸ਼ਨ ਕੇਂਦਰਾ ਤੱਕ ਪਹੁੰਚਣ ਨਹੀਂ ਦਿੱਤੇ ਚਲੋ ਉਹਦੇ ਲਈ ਅਸੀਂ ਇਲੈਕਸ਼ਨ ਪਟੀਸ਼ਨਾਂ ਪਾ ਲਾਂਗੇ ਪਰ ਜਿੰਨੇ ਕੁ ਵੀ ਉਮੀਦਵਾਰ ਬਚੇ ਨੇ ਘੱਟੋ-ਘੱਟ ਸਟੇਟ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਤੇ ਇੱਕ ਫ੍ਰੀ ਤੇ ਫਿਰ ਇਲੈਕਸ਼ਨ ਪ੍ਰੋਸੈਸ ਕਰਾਵੇ ਔਰ ਦੂਸਰੀ ਗੱਲ ਮੈਂ ਫੇਰ ਰਿਪੀਟ ਕਰ ਦਿੰਨਾ ਕਿ ਜਾਂਚ ਜਾਂਚ ਵਾਂਗੂ ਹੋਵੇ ਕਿਉਂ ਨਹੀਂ ਹਲੇ ਤੱਕ ਇਹ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਨੇ ਜਿਹੜੇ ਪੰਜਾਬ ਪੁਲਿਸ ਦੇ ਜਿਨ੍ਹਾਂ ਦੇ ਉੱਤੇ ਅਲੀਗੇਸ਼ਨ ਹੈ ਉਹਨਾਂ ਦੇ ਮੋਬਾਈਲ ਕਬਜ਼ੇ ਚ ਲੈ ਗਏ ਕਿਉਂ ਨਹੀਂ ਉਹਨਾਂ ਦੇ ਵੌਇਸ ਸੈਂਪਲ ਹੋਈ ਕਿਉਂ ਨਹੀਂ ਉਹਦੀ ਕਾਲ ਡਿਟੇਲ ਰਿਕਾਰਡਸ ਲਈਆਂ ਸੋ ਇਹ ਸਾਰਾ ਕੁਝ ਜਿਹੜਾ ਹੁਣ ਹੈਗਾ ਇਹ ਹੁਣ ਜਾਂਚ ਦੇ ਦਾਇਰੇ ਚ ਆਵੇ ਤੇ ਇੰਡੀਪੈਂਡੈਂਟ ਏਜੰਸੀ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਫਟਾ ਤੋਂ ਪਹਿਲਾਂ ਤੋਂ ਵੀ ਪਹਿਲਾਂ ਇਹ ਜਾਂਚ ਭੇਜੀ ਜਾਵੇ ਕਿਉਂਕਿ ਹੁਣ ਇਹ ਗੱਲ ਚੋਣ ਕਮਿਸ਼ਨ ਦੇ ਉੱਤੇ ਹੈ ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਡਾਇਰੈਕਸ਼ਨ ਜਾਰੀ ਕਰਨੀ ਹੈ ਉਹ ਡਾਇਰੈਕਸ਼ਨ ਜਾਣੀ ਹੈ ਹੋਮ ਸੈਕਟਰੀ ਨੂੰ ਔਰ ਹੋਮ ਸੈਕਟਰੀ ਨੇ ਇਹ ਜਿਹੜੀ ਜਾਂਚ ਹੈ ਇਹ ਹੁਣ ਸਟੇਟ ਤੋਂ ਬਾਹਰ ਭੇਜਣੀ ਹੈ ਸੋ ਇਹੀ ਜਿਹੜਾ ਹਾਈ ਕੋਰਟ ਦਾ ਆਰਡਰ ਹੈ ਇਹਦਾ ਬੇਸਿਕ ਜੇ ਤੁਸੀਂ ਬਾਟਮ ਲਾਈਨ ਲਓਗੇ ਤਾਂ ਇਹੀ ਹੈ ਤਾਂ ਅੱਜ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਜਿਸ ਤਰੀਕੇ ਦੀ ਧੱਕੇਸ਼ਾਹੀ ਅਸੀਂ ਅਲੈਜ ਕੀਤੀ ਉਹਨੂੰ ਕੋਰਟ ਨੇ ਚੀਫ ਜਸਟਿਸ ਸਾਹਿਬ ਦੇ ਆਰਡਰ ਨੇ ਉਹਦੇ ਤੇ ਮੋਰ ਲਾਈ। ਕੋਲਡ ਸਾਹਿਬ డు ਯੂ ਬਲੀਵ ਰਾਜਕਮਲ ਚੋਧਰੀ? ਦੇਖੋ ਮੈਂ ਦੇਖੋ ਜਿਸ ਤਰੀਕੇ ਦਾ ਐਕਟੈਂਡ ਕੰਡਕਟਰ ਰਾਜਕਮਲ ਚੋਧਰੀ ਸਾਹਿਬ ਦਾ ਰਿਹਾ। ਉੱਥੇ ਵਿਸ਼ਵਾਸ ਕਰਨਾ ਔਖਾ। ਪਰ ਮੈਂ ਅੱਜ ਵੀ ਇਹ ਸਮਝਦਾ ਕਿ ਅਗਰ ਮਾਨਯੋਗ ਪੰਜਾਬ ਰੈਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨਹੀਂ ਕਮੈਂਟ ਕਰਤਾ। ਅਗਰ ਮਾਨਯੋਗ ਪੰਜਾਬ ਰੈਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਇਹ ਲਿਖਣਾ ਪੈ ਗਿਆ। ਤਮੈਂ ਇੱਕ ਵਾਰੀ ਜ਼ਰੂਰ ਪਰ ਕੇ ਸੁਣਾਉਣਾ ਤੁਹਾਨੂੰ ਕਿ ਜੋ ਕੋਟ ਲਿਖ ਰਹੀ ਐ ਇਹ ਮੈਨੂੰ ਨਹੀਂ ਕਿਹਾ ਕੋਟ ਨੇ ਇਹ ਰਾਜਕਮਲ ਚੌਧਰੀ ਸਾਹਿਬ ਨੂੰ ਕਿਹਾ ਸੋ ਉਹਨਾਂ ਦੀ ਕ੍ਰੈਡੀਬਿਲਟੀ ਤੇ ਕੀ ਲਿਖਿਆ ਜਾ ਰਿਹਾ ਹਾਓਵਰ ਦਿਸ ਕੋਟ ਵੁਡ ਲਾਈਕ ਟੂ ਵਿਊ ਦ ਐਨਟਾਇਰ ਸਿਚੁਏਸ਼ਨ ਫਰੋਮ ਅ ਡਿਫਰੈਂਟ ਐਂਗਲ ਦ ਸਟੇਟ ਇਲੈਕਸ਼ਨ ਕਮਿਸ਼ਨ ਇਜ਼ ਇੰਟਰਸਟਿਡ ਵਿਦ ਦ ਕੰਡਕਟ ਆਫ ਪੰਚਾਇਤ ਇਲੈਕਸ਼ਨ ਅੰਡਰ ਸੈਕਸ਼ਨ 243 ਕੇ ਆਫ ਦ ਕਨਸਟੀਟਿਊਸ਼ਨ ਐਂਡ ਥਸ ਇਜ਼ ਐਕਸਪੈਕਟਿਡ ਟੂ ਬੀ ਨਾਨ ਅਲਾਈਨਡ ਵਾਈਲ ਡਿਸਚਾਰਜਿੰਗ ਇਟਸ ਡਿਊਟੀਆਂ including that conducting and supervising and concluding the panchayat election process in this process conduct of the commission ought not to give a, an impression that it is favoring any person or political party it is expected of the state election commission to conduct itself without partiality the actions of the commission ought not only be actually impartial to all but also appear to be impartial ਇਹ ਤਾਂ ਸਖਤ ਟਿੱਪਣੀ ਮੈਨੂੰ ਨਹੀਂ ਲੱਗਦਾ ਕੋਟ ਕਰ ਸਕਦੇ ਔਰ ਦੂਸਰੀ ਜਿਹੜੀ 3.2 ਹੈ ਜਿਹੜੀ ਸਭ ਤੋਂ ਮੇਨ ਹੈ ਇਸ ਕੇਸ ਦੀ ਉਹ ਹੈ ਕਿ ਇਨ 뷰 ਆਫ ਦਾ ਬਾਗ ਇਟ ਊਡ ਹੈਵ ਬੀਨ ਐਪਰੀਸ਼ੀਏਟਡ ਥੈਟ ਔਨ ਦਾ ਰੀਸੀਪਟ ਆਫ ਅ ਕੰਪਲੇਂਟ ਫ্রম ਐਨੀ ਕォーター ਦਾ ਕਮਿਸ਼ਨ ਔਰ ਟੂ ਹੈਵ ਰਾਈਜ਼ ਟੂ ਦਾ ਓਕੇਜਨ ਐਂਡ ਨਿਪਡ ਈਵਨ ਐਨ ਐਪਰੀਹੈਂਸ਼ਨ ਆਫ ਫੇਵਰਿਜ਼ਮ ਔਰ ਨੈਪੋਟਿਜ਼ਮ ਇਨ ਦਾ ਬੱਡ ਐਸ ਸੱਚ ਇਟ ਊਡ ਹੈਵ ਬੀਨ ਬੈਟਰ ਇਫ ਦਾ ਕਮਿਸ਼ਨ ਊਡ ਹੈਵ ਹੈਂਡਡ ਓਵਰ ਦਾ ਵੈਰੀਫਿਕੇਸ਼ਨ of the material presented by the complainant in shape of audio video recording to a neutral agency not under the control and supervision of the state of punjab nitr ha nirpakhar rahenge azad ha sach kahange gall karange siyasi hawa di hukumranan nu honge sidhe sawal sab to pehla pahunchavange tade tak sirf sacchi khabar har masle te rahegi tikhi nazar dasange kaun kar rha hai ਕੀ ਦੇਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਦਾ ਬਾਸ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ